ਅਕਸਰ ਆਪਾਂ ਦੇਖਦੇ ਹਾਂ ਡਾਇਬਟੀਜ਼ ਕਰਕੇ ਲੋਕਾਂ ਦੀ ਜਿਹੜੀ ਨਿਗਾਹ ਉਹ ਕਮਜ਼ੋਰ ਹੋ ਜਾਂਦੀ ਹੈ, ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ, ਅੱਖਾਂ ਮੂਹਰੇ ਧੁੰਦਲਾਪਨ ਆਉਣਾ ਸ਼ੁਰੂ ਹੋ ਜਾਂਦਾ। ਉਹਦੇ ਲਈ ਇੱਕ ਤੁਹਾਨੂੰ ਬੈਸਟ ਨੁਸਖਾ ਲੈ ਕੇ ਆਏ ਆਪਾਂ, ਤੁਸੀਂ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ। ਉਹਦੇ ਲਈ ਸਭ ਤੋਂ ਪਹਿਲਾਂ ਚਾਹੀਦੇ ਨੇ ਆਪਾਂ ਨੂੰ ਮਗਜ, ਤਿਲ, ਚਿੱਟੇ ਤਿਲ ਹੋਣ, ਖਸਖਸ ਤੇ ਬਦਾਮ, ਇਲਾਇਚੀ ਤੇ ਨਾਰੀਅਲ ਦਾ ਗੁੱਟ। ਇਹ ਚੀਜ਼ਾਂ ਤੁਸੀਂ ਲੈ ਲੈਣੀਆਂ ਨੇ। ਮੈਂ ਟੋਟਲ ਇਹ 50-50 ਰੁਪਏ ਦਾ ਸਮਾਨ ਲੈ ਕੇ ਆਇਆ। ਇਹ ਪੂਰਾ ਸਾਬਤਾ ਹੋਣਾ ਚਾਹੀਦਾ ਕਿਉਂਕਿ ਇਹਦੇ ਵਿੱਚ ਆਪਾਂ ਇਹਨੂੰ ਭਰਨਾ ਜਿਹੜਾ ਸਮਾਨ ਆ ਥੋੜ੍ਹਾ ਥੋੜ੍ਹਾ ਕਰਕੇ। ਤੇ ਤੁਹਾਨੂੰ ਪਾਊਡਰ ਬਣਾਉਣ ਦਾ ਤਰੀਕਾ ਦੱਸਾਂਗੇ ਤੇ ਤੁਸੀਂ ਇਹਨੂੰ ਰਾਤ ਨੂੰ ਦੁੱਧ ਦੇ ਨਾਲ ਇੱਕ ਚਮਚਾ ਲੈਣਾ, 15 ਦਿਨ ਦੇ ਵਿੱਚ ਰਿਜ਼ਲਟ ਤੁਹਾਡੇ ਸਾਹਮਣੇ ਹੋਊਗਾ। ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਲਓ ਜੀ, ਆਪਾਂ ਹੁਣ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਹੋਲ ਮਾਰ ਲੈਣਾ ਛੋਟਾ ਜਿਹਾ, ਇਸ ਨੂੰ ਬੜਾ ਬੜਾ ਨਹੀਂ ਹੋਲ ਮਾਰਨਾ, ਇਹ ਚ ਮਾਰਨਾ ਆਪਾਂ ਹੋਲ। ਜਿਹਦੇ ਰਾਹੀਂ ਸਮਾਨ ਆ ਜਿਹੜਾ ਉਹ ਭਰ ਹੋ ਸਕੇ। ਇਹ ਮਾਰ ਲਿਆ ਹੋਲ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਆਪਾਂ ਖਸਖਸ। ਪਹਿਲਾਂ ਪਊਗੀ ਇਹਦੇ ਵਿੱਚ ਖਸਖਸ। ਉਸ ਤੋਂ ਬਾਅਦ ਆਪਾਂ ਪਾਉਣੇ ਨੇ ਇਹਦੇ ਵਿੱਚ ਤਿਲ। ਤਿਲ ਤੁਸੀਂ ਜ਼ਿਆਦਾ ਮਾਤਰਾ 'ਚ ਵੀ ਬਣਾ ਸਕਦੇ ਹੋ, ਇਹ ਸਿਰਫ ਤੁਹਾਨੂੰ ਮੈਂ ਦੱਸ ਰਿਹਾ ਵੀ ਤੁਸੀਂ ਕਿੰਨੇ ਕੁ ਕਿਵੇਂ ਬਣਾਉਣਾ, ਇਹ ਬਣਾਉਣ ਦਾ ਤਰੀਕਾ ਦੱਸ ਰਿਹਾ। ਉਸ ਤੋਂ ਬਾਅਦ ਤੁਸੀਂ ਪਾਉਣੇ ਨੇ ਇਹਦੇ ਵਿੱਚ ਤਿਲ। ਪਹਿਲਾਂ ਥੋੜ੍ਹਾ ਥੋੜ੍ਹਾ ਸਮਾਨ ਪਾ ਲੈਣਾ, ਉਹਦੇ ਬਾਅਦ ਆਪਾਂ ਨੂੰ ਜਿੰਨੀ ਕੁ ਲੋੜ ਹੋਈ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣੀ ਆ ਇਲਾਇਚੀ। ਇਹ ਸਿਰਫ ਡੈਮੋ ਆ, ਤੁਸੀਂ ਜ਼ਿਆਦਾ ਮਾਤਰਾ ਦੇ ਵਿੱਚ ਤਿਆਰ ਕਰ ਸਕਦੇ ਹੋ ਇਹਨੂੰ। ਨਾਲੇ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ। ਜਿਹੜੇ ਡਾਇਬਟੀਜ਼ ਵਾਲੇ ਪੇਸ਼ੈਂਟ ਨੇ ਉਹਨਾਂ ਲਈ ਤਾਂ ਬਹੁਤ ਫਾਇਦੇਮੰਦ ਆ। ਜਿਵੇਂ ਤੁਸੀਂ ਬਦਾਮ ਆ ਉਹਨੂੰ ਕੱਟ ਕੇ ਉਹਦੇ ਵਿੱਚ ਪਾ ਸਕਦੇ ਹੋ।
ਇਹਨੂੰ ਤੁਸੀਂ ਬਦਾਮਾਂ ਨਾਲ ਭਰ ਦੇਣਾ। ਭਰ ਕੇ ਤੁਸੀਂ ਇਹਦੇ ਵਿੱਚ ਤਿਲਾਂ ਦਾ ਤੁਹਾਨੂੰ ਪਤਾ ਹੀ ਆ ਇਹਦੇ ਕਿੰਨੇ ਫਾਇਦੇਮੰਦ ਨੇ ਸਰੀਰ ਲਈ। ਇਹ ਖਸ ਖਸ ਵੀ ਤੁਹਾਨੂੰ ਪਤਾ ਹੀ ਆ, ਇਹ ਵੀ ਆਪਣੇ ਸਰੀਰ ਲਈ ਕਾਫੀ ਫਾਇਦੇਮੰਦ ਆ। ਮਗਜ ਇਹ ਵੀ ਆਪਣੇ ਸਰੀਰ ਲਈ ਕਾਫੀ ਫਾਇਦੇਮੰਦ ਨੇ। ਮੈਨੂੰ ਲੱਗਦਾ ਫੁੱਲ ਹੋ ਗਿਆ ਕੰਮ। ਉਸ ਤੋਂ ਬਾਅਦ ਜਿਹੜਾ ਇਹ ਪੀਸ ਤੀ ਆਪਾਂ ਨੇ ਉਸ ਤਰ੍ਹਾਂ ਹੀ ਜਿਵੇਂ ਕੱਟਿਆ ਉੱਕਣੇ ਇਹਨੂੰ ਆਪਾਂ ਲਾ ਦੇਣਾ। ਆਹ ਲਓ, ਹੁਣ ਇਹ ਆਪਣਾ ਤਿਆਰ ਹੋ ਗਿਆ। ਅੱਗੇ ਇਹਨੂੰ ਬਣਾਉਣ ਦੇ ਤੁਹਾਨੂੰ ਦੱਸਦੇ ਵੀ ਅੱਗੇ ਕਿਵੇਂ ਬਣਾਉਣਾ ਇਹਨੂੰ ਆਪਾਂ। ਇਸ ਤੋਂ ਬਾਅਦ ਆਪਾਂ ਪਿਓਰ ਦੇਸੀ ਘਿਓ ਆ, ਇਹ ਘਰ ਦਾ ਕੱਢੇ ਹੋਇਆ ਦੇਸੀ ਘਿਓ ਪਾ ਲੈਣਾ। ਦੇਸੀ ਘਿਓ ਪਾਉਣ ਤੋਂ ਬਾਅਦ ਫਿਰ ਜਿਹੜਾ ਆਪਾਂ ਤਿਆਰ ਕੀਤਾ ਸੀ ਇਹਨੂੰ ਇਹਦੇ ਵਿੱਚ ਰੱਖ ਦੇਣਾ। ਇਹਨੂੰ ਦੇਸੀ ਘਿਓ ਦੇ ਵਿੱਚ ਚੰਗੀ ਤਰ੍ਹਾਂ ਘੁਮਾਉਣਾ 20 ਤੋਂ 25 ਮਿੰਟ, ਕਿਉਂਕਿ ਅੰਦਰ ਚੰਗੀ ਤਰ੍ਹਾਂ ਜਿਹੜਾ ਪਾਇਆ ਆਪਾਂ ਸਮਾਨ ਉਹ ਜਦ ਚੰਗੀ ਤਰ੍ਹਾਂ ਦੇਸੀ ਘਿਓ ਦੇ ਨਾਲ ਕਵਰ ਹੋ ਗਿਆ ਤਾਂ ਇਹਨੂੰ ਆਪਾਂ ਉੱਪਰੋਂ ਕਿਸੇ ਚੀਜ਼ ਦੇ ਨਾਲ ਢੱਕ ਦੇਣਾ, ਕਵਰ ਕਰ ਦੇਣਾ ਇਹਨੂੰ। ਕਵਰ ਕਰਨ ਤੋਂ ਬਾਅਦ ਕੁਝ ਟਾਈਮ ਬਾਅਦ ਇਹਨੂੰ ਆਪਾਂ ਕੱਢ ਲੈਣਾ। ਇਹ ਸਿਰਫ ਡੈਮੋ ਆ, ਤੁਸੀਂ ਆਪਣੇ ਹਿਸਾਬ ਦੇ ਨਾਲ ਬਣਾਉਣਾ, ਇਹਨੂੰ ਟਰਾਈ ਕਰਨਾ ਜ਼ਰੂਰ। ਉਸ ਤੋਂ ਬਾਅਦ ਇਹਨੂੰ ਆਪਾਂ ਕੱਢ ਲੈਣਾ। ਆਹ ਲਓ ਜੀ। ਕੱਢਣ ਤੋਂ ਬਾਅਦ ਤੁਸੀਂ ਇਹਨੂੰ ਕੱਟ ਲੈਣਾ।
ਬਾਈ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਨੀ ਆ। ਲਓ ਜੀ, ਇਹਨੂੰ ਹੁਣ ਕੱਢ ਲਿਆ ਆਪਾਂ। ਕੱਢਣ ਤੋਂ ਬਾਅਦ ਇਹਨੂੰ ਮਿਕਸੀ ਦੇ ਵਿੱਚ ਪਾ ਕੇ ਪੀਸ ਕਰਕੇ ਗ੍ਰਾਈਂਡ ਕਰ ਦੇਣਾ। ਇਹਦੇ ਆਪਾਂ ਇਹਨੂੰ ਅਲੱਗ ਕਰ ਲੈਣਾ ਤੇ ਇਹਦੇ ਪੀਸ ਕੱਟ ਲੈਣੇ ਨੇ ਆਪਾਂ। ਲਓ ਜੀ, ਇੱਦਾਂ ਕੱਟਣ ਤੋਂ ਬਾਅਦ ਆਪਾਂ ਇਹਨੂੰ ਪਾਉਣਾ ਮਿਕਸੀ 'ਚ ਤੇ ਇਹਦਾ ਕਰਨਾ ਆਪਾਂ ਪਾਊਡਰ ਤਿਆਰ। ਤੇ ਇੱਕ ਜਿਹੜੀ ਚੀਜ਼ ਪਾਉਣੀ ਆ ਉਹ ਤੁਹਾਨੂੰ ਦੱਸਾਂਗੇ ਵੀ ਕੀ ਪਾਉਣਾ ਇਹਦੇ ਵਿੱਚ। ਲਓ ਜੀ, ਇਸ ਤੋਂ ਬਾਅਦ ਜਿਹੜਾ ਇਹ ਸਮਾਨ ਆਪਾਂ ਇਹਦੇ ਵਿੱਚ ਕੱਟ ਕੇ ਪਾ ਦੇਣਾ, ਜੋ ਵੀ ਸਮਾਨ ਆ ਸਾਰਾ। ਇਹਦੇ ਵਿੱਚ ਪਾਉਣਾ ਇੱਕ ਚਮਚਾ ਇਹ ਪਾਊਡਰ। ਜਿਹੜੇ ਚਾਹੁੰਦੇ ਨੇ ਵੀ ਉਹਨਾਂ ਨੂੰ ਇਹ ਪਾਊਡਰ ਦਾ ਪਤਾ ਲੱਗੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮੈਸੇਜ ਦੇ ਵਿੱਚ ਲਿਖਿਓ ਹੈਲੋ, ਤੇ ਆਪਾਂ ਉਹਨਾਂ ਨੂੰ ਇਹ ਦੱਸ ਦਾਂਗੇ ਵੀ ਕਾਹਦਾ ਪਾਊਡਰ ਆ ਇਹ। ਇਹ ਪਾਊਡਰ ਪਾਉਣਾ ਬਹੁਤ ਜ਼ਰੂਰੀ ਆ। ਇਹਦੇ ਵਿੱਚ ਇੱਕ ਸੌਂਫ ਪੈਂਦੀ, ਇੱਕ ਚੀਜ਼ ਹੋਰ ਪੈਂਦੀ ਜਿਹਦੇ ਨਾਲ ਪੇਟ ਦੀਆਂ ਬਿਮਾਰੀਆਂ ਨਹੀਂ ਲੱਗਦੀਆਂ ਛੇਤੀ ਛੇਤੀ। ਤੁਸੀਂ ਇਹਨੂੰ ਇਹਦੇ ਵਿੱਚ ਪਾ ਲੈਣਾ। ਇੱਕ ਚਮਚਾ ਜਿਹੜਾ ਪਾਊਡਰ ਬਣ ਗਿਆ ਆਪਣਾ ਰਾਤ ਨੂੰ ਪੈਣ ਲੱਗੇ, ਇਹਦਾ ਬਰੀਕ ਗਲਾਸ 'ਚ ਪਾ ਕੇ ਪੀਣਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।